ਕਾਨੜਾ ਮਹੱਲਾ ਪੰਜਵਾ। ਐਸੀ ਕੌਣ ਵਿਧੀ ਦਰਸ਼ਨ ਪਰਸਨਾ।
ਹੇ ਮਹਾਰਾਜ, ਇਹੀ ਜੀ ਕਿਹੜੀ ਵਿਧੀ ਜੁਗਤੀ ਹੈ ਜਿਸ ਕਰਕੇ ਸਿੱਖ ਪੁੱਛਦੇ ਮਹਾਰਾਜ ਦਰਸ਼ਨਾਂ ਨੂੰ ਪਰਸਨਾ ਕਰੀਏ, ਮਿਲਣਾ ਕਰੀਏ, ਪ੍ਰਾਪਤ ਕਰ ਲਈਏ ਦਰਸ਼ਨਾਂ ਨੂੰ।
ਰਹਾਉ। ਆਸ ਪਿਆਸ ਸਫਲ ਮੂਰਤ।
ਤਰਸਨਾ ਦੇਖਣ ਦਾ ਦਰਸ਼ਨ ਦੇਖ ਲਈਏ।
ਰਹਾਉ। ਆਸ ਪਿਆਸ ਸਫਲ ਮੂਰਤ।
ਇਹ ਸਾਡੇ ਅੰਦਰ ਆਸਾ ਲੱਗੀ ਹੋਈ ਹੈ ਦਰਸ਼ਨਾਂ ਦੀ, ਅਤੇ ਸਾਡੇ ਅੰਦਰ ਇਹ ਪਿਆਸ ਇੱਛਾ ਲੱਗੀ ਹੋਈ ਹੈ ਸਫਲ ਸਹਿਤ ਗਿਆਨ ਫਲ ਦੇ ਸਰੂਪ ਦੀ ਪ੍ਰਾਪਤੀ ਦੀ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ।
ਓਂਗ ਹੀਓ ਤਰਸਨਾ।
ਹੇ ਮਹਾਰਾਜ, ਸਾਡਾ ਹਿਰਦਾ ਉਮਕ ਉਛਲਦਾ ਹੈ, ਤਰਸਦੇ ਹਾਂ ਕਿ ਕਦੋਂ ਦੀਦਾਰ ਹੋਣ ਮਹਾਰਾਜ ਸਾਹਿਬ ਦੇ, ਐਸੀ ਚਾਹ ਲੱਗੀ ਹੋਈ ਹੈ।
ਦੀਨ ਲੀਨ ਪਿਆਸ ਮੀਨ।
ਜਿਸ ਪ੍ਰਕਾਰ ਮਹਾਰਾਜ ਜਿਹੜੀ ਮੱਛੀ ਹੁੰਦੀ ਹੈ, ਉਹ ਪਿਆਸੀ ਜਿਹੜੀ ਹੋਈ ਹੈ ਬਹੁਤ ਦੀਨ ਹੁੰਦੀ ਹੁੰਦੀ ਹੈ। ਮੱਛੀ ਜਿਹੜੀ ਹੈ ਪਾਣੀ ਥੋੜਾ ਹੋ ਜਾਏ ਬਾਹਲੀ ਅਧੀਨ ਹੋ ਜਾਂਦੀ ਹੈ, ਅਧੀਨਤਾ 'ਚ ਲੀਨ ਹੋਈ ਹੁੰਦੀ ਹੈ ਪਿਆਸੀ ਮੱਛੀ ਜਿਹੜੀ ਹੈ।
ਸੰਤਨਾ ਹਰ ਸੰਤਨਾ।
ਸੰਤ ਨਾਲ ਸ਼ਾਂਤੀ ਨਹੀਂ ਆਉਂਦੀ ਉਹਨਾਂ ਨੂੰ, ਸ਼ਾਂਤੀ ਨਹੀਂ ਆਉਂਦੀ ਹੈ ਮੱਛੀ ਦੇ ਤਾਈਂ। ਹਰ ਪਾਣੀ ਤੋਂ ਬਿਨਾਂ ਸੰਤ ਨਾ ਸ਼ਾਂਤੀ ਨਹੀਂ ਮੱਛੀ ਨੂੰ ਆਉਂਦੀ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ
ਦੀਨ ਲੀਨ ਪਿਆਸ ਮੀਨ।
ਸਾਡਾ ਮਨ ਮਾਰਾ ਮੱਛ ਦੀ ਨਿਆਈ ਹੈ, ਦੀਨਤਾ 'ਚ ਲੀਨ ਹੋਇਆ ਹੋਇਆ ਹੈ, ਪਿਆਸਾ ਹੈ ਆਪਦੇ ਦਰਸ਼ਨਾਂ ਦਾ ਮੱਛ ਦੀ ਨਿਆਈ।
ਸੰਤਨਾ ਹਰ ਸੰਤਨਾ।
ਸ਼ਾਂਤੀ ਨਹੀਂ ਆਉਂਦੀ ਹੇ ਹਰੀ ਆਪਦੀ ਪ੍ਰਾਪਤੀ ਤੋਂ ਬਿਨਾਂ। ਹਰੀ ਆਪ ਚੇਤਨ ਰੂਪ ਜਲ ਹੋ, ਸ਼ਾਂਤੀ ਨਹੀਂ ਆਉਂਦੀ ਆਪਦੀ ਪ੍ਰਾਪਤੀ ਤੋਂ ਬਿਨਾਂ। ਸੰਤ ਨਾ ਹਰ ਸੰਤ ਨਾ, ਸੰਤ ਹਨ ਤੇਰੇ ਮਹਾਰਾਜ ਜਿਹੜੇ ਹਰੀ, ਉਹ ਜਿੰਨਾ ਚਿਰ ਨਾ ਮਿਲਣ ਓਨਾ ਚਿਰ ਸ਼ਾਂਤੀ ਨਹੀਂ ਆਉਂਦੀ ਹੈ।
ਹਰ ਸੰਤਨਾ ਕੀ ਰੇਨ।
ਹੇ ਹਰੀ, ਤੇਰੇ ਸੰਤ ਭਗਤ ਜਿਹੜੇ ਹਨ ਉਹਨਾਂ ਦੇ ਚਰਨਾਂ ਦੀ ਧੂੜ ਹਾਂ ਅਸੀਂ,
ਹੀਓ ਅਰਪ ਦੇਨ।
ਆਪਣਾ ਹਿਰਦਾ ਅਸੀਂ ਅਰਪ ਦਿੰਦੇ, ਭੇਟਾ ਕਰ ਦਿੰਦੇ ਹਾਂ।
ਪ੍ਰਭ ਭਏ ਹੈ ਕਿਰਪੇਨ।
ਇਉਂ ਜਦੋਂ ਬੇਨਤੀ ਕੀਤੀ ਪ੍ਰਭੂ ਕਿਰਪਾ ਦੇ ਐਨ ਘਰ ਕਿਰਪਾਲੂ ਹੋਏ ਹਨ।
ਮਾਨ ਮੋਹ ਤਿਆਗ ਛੋਡਿਓ।
ਸਤਿਗੁਰਾਂ ਦੀ ਕਿਰਪਾ ਕਰਕੇ ਮਾਣ ਦੀ ਇੱਛਾ ਸੀ ਜਿਹੜੀ, ਮੋਹ ਸੀ ਸਰੀਰਾਂ ਦਾ, ਇਹ ਤਿਆਗ ਛੱਡਿਆ ਹੈ। ਤਿਆਗ ਦਾ ਵੀ ਮਾਣ ਵੀ ਛੱਡਤਾ ਹੈ, ਮੋਹ ਵੀ ਤਿਆਗਤਾ ਹੈ।
ਤੋ ਨਾਨਕ ਹਰ ਜੀਉ ਭੇਟਣਾ।
ਤਾਂ ਗੁਰੂ ਸਾਹਿਬ ਜੀ ਕਹਿੰਦੇ ਹਰੀ ਅਕਾਲ ਪੁਰਖ ਜੀ ਦੇ ਨਾਲ ਭੇਟਣਾ ਮਿਲਣਾ ਹੋਇਆ ਹੈ।
ਕਾਨੜਾ ਮਹੱਲਾ ਪੰਜਵਾ। ਰੰਗਾ ਰੰਗ ਰੰਗਨ ਕੇ ਰੰਗਾ।
ਰੰਗਾ ਜੋ ਆਨੰਦੀ ਸਰੂਪ ਪਰਮੇਸ਼ਰ ਹੈ, ਰੰਗ ਰੰਗਨ ਕੇ ਰੰਗਾ, ਰੰਗਾ ਰੰਗਾਂ ਦੇ ਸਰੀਰ, ਕਾਲੇ ਕਾਂ ਕਾਲੀ ਬਣਾਤੇ ਹੈ, ਤੋਤੇ ਸਾਵੇ ਬਣਾਤੇ ਹਨ, ਮੋਰ ਤਿੱਤਰ ਰੰਗਾਂ ਰੰਗਾਂ ਦੇ ਬਣਾ ਛੱਡੇ ਹੈ। ਇਉਂ ਪਤਾ ਨਹੀਂ ਕਿਹੜੀ ਮਿੱਟੀ ਵਿੱਚੋਂ ਇਸ ਤਰ੍ਹਾਂ ਦੇ ਰੰਗ ਕੱਢ ਕੇ ਮਹਾਰਾਜ ਬਣਾਈ ਜਾਂਦਾ ਹੈ। ਉਹ ਰੰਗਾ ਆਨੰਦੀ ਸਰੂਪ ਹੈ। ਰੰਗ ਰੰਗ ਰੰਗਾਂ ਰੰਗਾਂ ਤਰ੍ਹਾਂ ਤਰ੍ਹਾਂ ਦੇ ਰੰਗ ਕੌਤਕ ਹੈ ਉਸਦੇ, ਤਰ੍ਹਾਂ ਤਰ੍ਹਾਂ ਦੇ ਕੌਤਕ ਹਨ। ਕਦੇ ਸਾਧ ਸੰਗਤ ਜੀ ਵਰਖਾ ਹੀ ਪੈਂਦੀ ਹੈ, ਕਦੇ ਔੜੀ ਹੋ ਜਾਂਦੀ ਹੈ, ਕਦੇ ਪਾਲੇ ਹੀ ਪੈਂਦੇ ਹੈ, ਕਦੇ ਗਰਮੀਆਂ ਹੀ ਪੈਂਦੀਆਂ। ਇਉਂ ਰੁੱਤਾਂ ਦੇ ਰੰਗਾਂ ਰੰਗਾਂ ਦੇ ਰੰਗ ਕਰ ਰਿਹਾ ਹੈ। ਇਉਂ ਕਦੇ ਸ੍ਰਿਸ਼ਟੀ ਦੀ ਉਤਪਤੀ ਕਰੀ ਜਾਂਦਾ ਹੈ, ਕਦੇ ਪਾਲਣਾ ਹੀ ਹੋਈ ਜਾਂਦੀ ਹੈ, ਕਦੇ ਪਾਲਣੋਂ ਹੀ ਕਰ ਲੈਂਦਾ। ਇਉਂ ਰੰਗਾਂ ਰੰਗਾਂ ਦੇ ਉਹਦੇ ਕੌਤਕ ਹਨਗੇ। ਉਹ ਹਰੇਕ ਰੰਗਾਂ 'ਚ ਰੰਗਿਆ ਹੋਇਆ ਹੈ।
ਕੀਟ ਹਸਤ ਪੂਰਨ ਸਭ ਸੰਗਾ।
ਕੀੜੀ ਵਿੱਚ ਵੀ, ਹਾਥੀ 'ਚ ਵੀ, ਸਾਰਿਆਂ ਦੇ ਸੰਗੀ ਹੈ, ਸਾਰਿਆਂ 'ਚ ਪੂਰਤੀ ਕਰਨ ਵਾਲਾ ਹੈ, ਪਾਲਣਾ ਕਰਨ ਵਾਲਾ ਵਿਆਪਕ ਹੈ।
ਰਹਾਉ ਵਰਤ ਨੇਮ ਤੀਰਥ ਸਹਿਤ ਗੰਗਾ।
ਦਰਸ਼ਨ ਭੇਟੇ ਬਿਨ ਸਤਸੰਗਾ, ਸਤਸੰਗ ਦੇ ਦਰਸ਼ਨ ਕਰੇ ਤੋਂ ਬਗੈਰ
ਰਹਾਉ ਵਰਤ ਨੇਮ ਤੀਰਥ ਸਹਿਤ ਗੰਗਾ।
ਜਿਹੜੇ ਲੋਕ ਤੀਰਥ ਵਰਤ ਰੱਖਦੇ ਆ ਇਕਾਦਸ਼ੀਆਂ ਦੇ, ਯਮ ਨੇਮ ਆਦਿ ਕਰਦੇ ਆ, ਤੀਰਥ ਇਸ਼ਨਾਨ ਕਰਦੇ ਆ ਗੰਗਾ ਭਗੀਰਥੀ ਦੇ ਸਹਿਤ,
ਜਲ ਹੇਵਤ ਭੂਖ ਅਰ ਨੰਗਾ।
ਅਤੇ ਜਲ ਦੇ ਤਾਈਂ ਹੇਵਤ ਸਹਾਰਦੇ ਐ, ਠੰਡੇ ਜਲ ਦੇ ਤਾਈਂ ਬਰਫ਼ ਭੰਨ ਭੰਨ ਕੇ ਭੁੱਖੇ ਰਹਿੰਦੇ ਐ ਅਤੇ ਨੰਗੇ ਰਹਿੰਦੇ, ਉੱਤੇ ਬਸਤਰ ਨਹੀਂ ਪਹਿਨਦੇ,
ਪੂਜਾਚਾਰ ਕਰਤ ਮੇਲੰਗਾ।
ਅਤੇ ਪੂਜਾ ਆਚਾਰ ਕਰਦੇ ਐ, ਪੂਜਾ ਆਚਾਰ ਕਰਤੱਵ ਕਰਦੇ ਐ ਪੂਜਨ ਕਰਨ ਵਾਲੀ ਸਮੱਗਰੀ ਦੇ, ਅਤੇ ਕਰਕੇ ਮੇਲ ਕਰਕੇ ਅੰਗਾਂ ਦੇ ਤਾਈਂ ਹੱਥ ਜੋੜ ਕੇ ਡੰਡੌਤ ਕਰਦੇ ਐ, ਮੱਥਾ ਧਰਤੀ ਤੇ ਲਾਉਂਦੇ ਐ, ਜਾਂ ਲੰਮੇ ਡੰਡੇ ਵੱਧ ਪੈ ਕੇ ਅੰਗਾਂ ਨੂੰ ਮੇਲ ਕਰਕੇ ਬੰਦਨਾ ਕਰਦੇ। ਅੱਠ ਅੰਗ ਲਾਉਣੇ, ਇਸ ਤਰ੍ਹਾਂ ਡੰਡੌਤ ਕਰਨੀ ਹੈ, ਦੋਏ ਕੂਹਣੀਆਂ, ਦੋਵੇਂ ਹੱਥ, ਮੱਥਾ ਤੇ ਮਸਤਕ, ਇਸ ਤਰ੍ਹਾਂ ਮੱਥਾ ਤੇ ਗੋਡੇ ਆਦਿਕ, ਇਹ ਅੰਗ 'ਚ ਜੋੜ ਕੇ ਇਹ ਸਾਰੇ ਅੰਗਾਂ ਨੂੰ ਮਿਲਾ ਕੇ, ਜਾਂ ਅੰਗਾਂ ਨੂੰ ਸਾਧਨਾ ਦੇ ਨੂੰ ਯਮ ਨੇਮ, ਆਸਣਾ, ਪ੍ਰਾਣਾਯਾਮ, ਧਾਰਨਾ, ਧਿਆਨ, ਸਮਾਧ, ਇਹਨਾਂ ਅੰਗਾਂ ਨੂੰ ਯੋਗ ਦਿਆਂ ਅੰਗਾਂ ਨੂੰ ਮਿਲਾ ਕਰਕੇ ਇਸ ਪ੍ਰਕਾਰ ਕਰਦੇ ਹਨ ਪੂਜਾ। ਅਨੇਕ ਪ੍ਰਕਾਰ ਦੀ ਪੂਜਾ ਕਰਤ
ਪੂਜਾਚਾਰ ਕਰਤ ਮੇਲੰਗਾ।
ਮਿਲਾ ਕਰਕੇ ਅੰਗ ਜਿਹੜੇ ਸਾਧਨ ਹਨ ਯਮ ਨੇਮ ਆਦਿਕ, ਇਹ ਪੂਜਾ ਦਾ ਆਚਾਰ ਕਰਦੇ ਹਨ, ਕਰਤੱਵ ਕਰਦੇ ਹਨ।
ਚੱਕਰ ਕਰਮ ਤਿਲਕ ਖਾਟੰਗਾ।
ਫਿਰ ਚੱਕਰ ਬਣਾ ਕੇ ਵਿਸ਼ਨੂੰ ਭਗਵਾਨ ਦੀ ਮੂਰਤੀ ਤੇ ਲక్ష్ਮੀ ਦੀ ਵਿਚਾਲੇ ਟਿਕਾ ਕੇ ਦਸ ਪਾਰਖਦਾਂ ਦੇ ਅੱਗੇ ਚੱਕਰ ਬਣਾ ਦਿੰਦੇ ਹੈ। ਜਾਂ ਸ਼ਿਵ ਜੀ ਦੀ ਉਪਾਸਨਾ ਕਰਨ ਵਾਲੇ ਇੱਕ ਪਾਸੇ ਪਾਰਵਤੀ ਬਿਠਾਤੀ, ਇੱਕ ਪਾਸੇ ਸ਼ਿਵ ਜੀ, ਇੱਕ ਪਾਸੇ ਨੰਦਾ, ਇਸ ਤਰ੍ਹਾਂ ਨੰਦੀ ਗਣ, ਟਾਉਣਾ ਛਾਉਣਾ ਗਾਣਾ ਆਦਿਕ ਤੇ ਗਣੇਸ਼ ਆਦਿਕਾਂ ਦੀਆਂ ਮੂਰਤਾਂ ਬਣਾ ਕਰਕੇ ਇਸ ਪ੍ਰਕਾਰ ਪੂਜਾ ਕਰਦੇ ਹਨਗੇ। ਅਤੇ ਇਸੇ ਪ੍ਰਕਾਰ ਛੇ ਚੱਕਰ ਹਨ। ਮੂਲਾਧਾਰ ਜਿਹੜਾ ਪਹਿਲਾ ਚੱਕਰ ਹੈ ਗਣੇਸ਼ ਦਾ ਵਾਸਾ ਹੈ। ਦੂਜੇ ਦੇ ਵਿੱਚ ਜੋ ਸੋਧਾਰ ਆਸ਼ਟਾਨ ਚੱਕਰ ਹੈ ਉਹਦੇ 'ਚ ਸ਼ਿਵ ਆਪਣੇ ਬ੍ਰਹਮਾ ਦਾ ਵਾਸਾ ਹੈ ਅਤੇ ਤੀਜੇ ਵਿੱਚ ਮਣੀਪੂਰਕ ਵਿਸ਼ਨੂੰ ਦਾ ਵਾਸਾ ਹੈ। ਅਨਾਹਤ ਚੱਕਰ ਸ਼ਿਵ ਜੀ ਦਾ ਵਾਸਾ ਹੈ। ਪੰਜਵੇਂ ਚੱਕਰ ਵਿਸੁੱਧ ਵਿੱਚ ਜੀਵ ਦਾ ਵਾਸਾ ਹੈ। ਆਗਿਆ ਚੱਕਰ ਗੁਰੂ ਦਾ ਵਾਸਾ ਹੈ। ਇਸ ਪ੍ਰਕਾਰ ਚੱਕਰ ਆਦਿਕ
ਚੱਕਰ ਕਰਮ ਤਿਲਕ ਖਾਟੰਗਾ।
ਇਉਂ ਚੱਕਰ ਕਰਦੇ ਹਨ। ਜਾਂ ਪੋਟਿਆਂ ਦੇ ਨਾਲ ਧੋਣਾ ਜਿਹੜਾ ਮੂਲ ਦੁਆਰੇ ਨੂੰ, ਇਹ ਗਜ ਕਿਰਿਆ ਦਾ ਨਾਮ ਹੈ। ਇਹ ਗਣੇਸ਼ ਚੱਕਰ ਦਾ ਸੋਧਨ ਕਰਦੇ ਹਨ। ਚੱਕਰ ਪੂਜਾ ਚੱਕਰ
ਚੱਕਰ ਕਰਮ ਤਿਲਕ ਖਾਟੰਗਾ।
ਚੱਕਰ ਗਣੇਸ਼ ਚੱਕਰ ਆਦਿਕਾਂ ਨੂੰ ਸੋਧਦੇ ਹੈ। ਕਰਮ ਨਿਊਲੀ ਧੋਤੀ ਆਦਿਕਾਂ ਦੇ ਕਰਦੇ ਹਨਗੇ। ਅੱਗੇ ਤਿਲਕ ਲਾਉਂਦੇ ਹਨ ਮੱਥੇ 'ਚ।
ਤਿਲਕ ਖਾਟੰਗਾ।
ਛੇ ਅੰਗ ਕਰ ਵੇਦਾਂ ਦਾ ਪਾਠ ਕਰਦੇ ਹਨ। ਛੇ ਅੰਗ ਹਨ ਸਿੱਖਿਆ, ਕਲਪ, ਨਿਰੁਕਤ, ਜੋਤਿਸ਼ ਤੇ ਪਿੰਗਲ ਤੇ ਵਿਆਕਰਨ। ਤੇ ਖਟੰਗਾ ਖਟੰਗਾ ਵਾਲੇ ਜੋ ਸ਼ਾਸਤਰ ਹਨਗੇ ਸਾਂਖ, ਨਿਆਏ, ਇਸੇ ਪ੍ਰਕਾਰ ਵਸੇਖਕ, ਪੂਰਬ ਮੀਮਾਂਸਾ ਤੇ ਪਤੰਜਲ ਤੇ ਵੇਦਾਂਤ, ਇਹਨਾਂ ਨੂੰ ਪੜ੍ਹਦੇ ਹੈ। ਜਾਂ ਛੇ ਜਿਹੜੇ ਅੰਗ ਹਨਗੇ, ਛੇ ਵਰਨ ਹਨਗੇ, ਜਿਹੜਾ ਜਿਨ੍ਹਾਂ ਦੀ ਬਾਬਤ ਛੇ ਭੇਖ ਮੰਨੇ ਹਨਗੇ, ਉਹ ਛਿਆਂ ਭੇਖਾਂ ਦੇ ਤਾਈਂ ਜੋਗੀ ਜੰਗਮ ਸਰੇਵੜੇ ਸੰਨਿਆਸੀ ਤੇ ਦਰਵੇਸ਼, ਛੇਵਾਂ ਜਾਵਾਂ ਵਿਪਰ ਕਾ ਜਾਵੇਂ ਮੀਨ ਨਾ ਮੇਖ। ਇਹ ਖਟੰਗਾਂ ਨੂੰ ਸ਼ਾਸਤਰਾਂ ਨੂੰ ਖਟ ਸੰਮਤੀ ਆਦਿ ਅੰਗਾਂ ਨੂੰ ਗ੍ਰਹਿਣ ਕਰਦੇ ਹਨਗੇ। ਇਸੇ ਪ੍ਰਕਾਰ
ਚੱਕਰ ਕਰਮ ਤਿਲਕ ਖਾਟੰਗਾ।
ਇਸ ਪ੍ਰਕਾਰ ਖਟ ਅੰਗਾਂ ਦੇ ਪੱਖ ਕਰਦੇ ਹੈ। ਛੇ ਸ਼ਾਸਤਰ ਪੜ੍ਹਨੇ, ਛੇ ਵੇਦਿਕ ਸਿੱਖਿਆ, ਦੂਸਰੇ ਜਿਹੜੇ ਹਨ ਕਰਮ ਹਨਗੇ ਨਿਤ ਨਮਿਤ ਪ੍ਰਾਸ਼ਚਿਤ ਕਾਮ ਆਦਿਕ ਕਰਮਾਂ ਦੇ ਤਾਈਂ ਮਿਲਾ ਕਰਕੇ ਪੰਜੇ ਗਿਆਨ ਇੰਦਰੀ ਛੇਵੇਂ ਮਨ ਨੂੰ ਕਰਦੇ ਹਨ।
ਦਰਸ਼ਨ ਭੇਟੇ ਬਿਨ ਸਤਸੰਗਾ।
ਸਤਸੰਗ ਦੇ ਦਰਸ਼ਨ ਕਰੇ ਤੋਂ ਬਗੈਰ ਸਫਲੇ ਨਹੀਂ ਹਨ, ਮੁਕਤ ਨਹੀਂ ਹੋ ਸਕਦੇ ਸਾਰੇ ਜਿੰਨੇ ਹਨ।
ਹਠ ਨਿਗ੍ਰਹਿ ਅਤ ਰਹਿਤ ਬਿਟੰਗਾ।
ਹਠ ਕਰਦੇ ਐ, ਨਿਗ੍ਰਹਿ ਘਰ ਤੋਂ ਰਹਿਤ ਹੋ ਜਾਂਦੇ, ਉਜਾੜਾਂ ਜਾ ਵਸਦੇ ਐ। ਨਿਗ੍ਰਹਿ ਇੰਦਰੀਆਂ ਨੂੰ ਨੇਮ ਵਿਸ਼ੇਸ਼ ਕਰਕੇ ਗ੍ਰਹਿਣ ਕਰਦੇ ਹਠ ਨਾਲ, ਅੰਦਰੋਂ ਵਿਸ਼ਿਆਂ ਦੀ ਵਾਸ਼ਨਾ ਮਰੀ ਨਹੀਂ, ਉਤੋਂ ਇੰਦਰੀਆਂ ਦਾ ਦਮਨ ਕਰਦੇ ਹਨ, ਹਠ ਨਿਗ੍ਰਹਿ।
ਅਤ ਰਹਿਤ ਬਿਟੰਗਾ।
ਅਤੇ ਅੰਤੀ ਰਹਿਤ ਕਪਾਲੀ ਆਸਣ ਲਾ ਕੇ ਬਿਨਾਂ ਲੱਤਾਂ ਤੋਂ ਕਪਾਲੀ ਆਸਣ ਦੇ ਆਸਰੇ ਰਹਿੰਦੇ ਹਨ।
ਹਉ ਰੋਗ ਵਿਆਪੈ ਚੁੱਕੈ ਨਾ ਭੰਗਾ।
ਇਹਨਾਂ ਸਾਧਨਾ ਕਰਨੇ ਕਰਕੇ ਹਉਮੈ ਦਾ ਰੋਗ ਹੀ ਚਿੰਬੜਿਆ ਰਹਿੰਦਾ ਹੈ। ਮਨ ਦਾ ਜਿਹੜਾ ਭੰਗ ਹੋਣਾ ਨਾ, ਢੱਠਣਾ ਹੈ, ਮਨ ਢੱਠਾ ਹੀ ਰਹਿੰਦਾ, ਵਿਘਨ ਪਿਆ ਰਹਿੰਦਾ Simran 'ਚ, ਪਰਮੇਸ਼ਰ 'ਚ ਲਿਵ ਨਹੀਂ ਲੱਗਦੀ, ਢਹਿਆ ਜਿਹਾ ਰਹਿੰਦਾ ਮਨ, ਆਸ ਨਾ ਪੂਰੀ ਹੋਣੇ ਕਰਕੇ ਇਹੀ ਜਿਹੀ ਹਾਲਤ ਰਹਿੰਦੀ ਹੈ।
ਕਾਮ ਕ੍ਰੋਧ ਅਤ ਤ੍ਰਿਸ਼ਨ ਜਰ ਜਰੰਗਾ।
ਅਤਿਅੰਤ ਹੰਕਾਰ ਕਰਕੇ ਕਾਮ ਦੇ ਫੁਰਨੇ 'ਚ, ਕ੍ਰੋਧ ਦੇ ਫੁਰਨੇ 'ਚ, ਅਤਿਅੰਤ ਤ੍ਰਿਸ਼ਨਾ ਵਿੱਚ ਜਰੰਗਾ ਅੰਗ ਹਿਰਦਾ ਜਲਦਾ ਹੀ ਰਹਿੰਦਾ ਹੈ।
ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਸਤਸੰਗਤ ਦੇ ਦਰਸ਼ਨ ਕਰਕੇ ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਚੰਗੇ ਮਿਲੇ ਹਨ, ਬ੍ਰਹਮ ਸਰੋਤਰੀ ਬ੍ਰਹਮ ਨਰੇਸ਼ਟੀ ਪਰਮੇਸ਼ਰ ਦਾ ਰੂਪ, ਉਹ ਪੁਰਖ ਮੁਕਤ ਹੋਏ ਹੈ। ਬਾਕੀ ਮੁਕਤੀ ਨਹੀਂ ਕਿਸੇ ਦੀ ਹੋਈ, ਆਵਾਗੌਣ 'ਚ ਹੀ ਪਏ ਰਹਿੰਦੇ ਹਨ। ਇਹੀ ਜਿਹੀ ਹਾਲਤ ਹੈ ਸੰਸਾਰ ਦੀ। ਹਜ਼ੂਰ ਨੇ ਫਰਮਾਇਆ ਇਸ ਪਵਿੱਤਰ ਸ਼ਬਦ ਦੇ ਅੰਦਰ ਸਾਰਿਆਂ ਸਾਧਨਾਂ ਤੋਂ ਸਤਸੰਗਤ ਦੇ ਦਰਸ਼ਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਓਟ ਲੈ ਕੇ ਮੁਕਤ ਹੋਈਦਾ, ਹੋਰ ਮੁਕਤੀ ਹੋਣ ਦਾ ਕੋਈ ਉਪਾਅ ਨਹੀਂ ਹੈ। ਪਵਿੱਤਰ ਸ਼ਬਦ ਵਿੱਚ ਇਹ ਉਚਾਰਨ ਕਰਿਆ ਹੈ। ਟਾਈਮ ਹੋ ਗਿਆ।
ਕਾਮ ਕ੍ਰੋਧ ਅਤ ਤ੍ਰਿਸ਼ਨ ਜਰੰਗਾ, ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ।
ਕਾਨੜਾ ਮਹੱਲਾ ਪੰਜਵਾਂ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤਿਖ ਬੂਝ ਗਈ ਗਈ ਮਿਲ ਸਾਧ ਜਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਿੱਛੇ ਛੱਤੀ ਸ਼ਬਦ ਉਚਾਰਨ ਕੀਤੇ ਹਨ। ਹੁਣ ਸੈਂਤੀਵਾਂ ਸ਼ਬਦ ਉਚਾਰਨ ਕਰਦੇ ਹੋਏ ਉਚਾਰਨ ਕਰਦੇ ਹਨ। ਸੱਤਵੇਂ ਘਰ ਵਿੱਚ ਸੁਰਤਾਰ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਤਿਖ ਬੂਝ ਗਈ ਗਈ ਮਿਲ ਸਾਧ ਜਨਾ,
ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ, ਸਤਸੰਗਤ ਦੁਆਰਾ ਜੋ ਲਾਭ ਪ੍ਰਾਪਤ ਹੋਇਆ, ਗਈ ਮਿਲ ਸਾਧ ਜਨਾ, ਜੋ ਜਗਿਆਸੂ ਰੂਪ ਸਖੀ ਸਾਧ ਜਨਾਂ ਦੇ ਨਾਲ ਮਿਲ ਗਈ ਹੈ, ਉਹਨਾਂ ਦੀ ਬ੍ਰਹਮ ਲੋਕ ਦੇ ਭੋਗਾਂ ਦੀ, ਸਵਰਗ ਦੇ ਸੁੱਖਾਂ ਦੀ, ਮਾਤ ਲੋਕ ਦੇ ਸੁੱਖਾਂ ਦੀ ਜਿੰਨੀ ਤ੍ਰਿਸ਼ਨਾ ਰੂਪੀ ਤੇ ਸੀ, ਇਹ ਬੁਝ ਗਈ। ਕਦੋਂ ਬੁਝ ਗਈ? ਜਦੋਂ ਗਈ ਮਿਲ ਸਾਧ ਜਨਾਂ, ਸਾਧ ਜਨਾਂ ਦੇ ਨਾਲ ਜਦੋਂ ਮਿਲ ਗਈ ਬਿਰਦੀ ਚਿੱਤ ਦੀ, ਸਤਸੰਗਤ ਦੇ ਮਲਾਪੀ ਮਨ ਦੇ ਮੇਲੀ ਹੋ ਕੇ ਜਦੋਂ ਮਿਲ ਗਏ।
ਪੰਚ ਭਾਗੇ ਚੋਰ ਸਹਜੇ ਸੁਖੈਨੋ।
ਅਤੇ ਪੰਜ ਜਿਹੜੇ ਸੀ ਭੱਜ ਗਏ, ਚੋਰ ਸਨ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਪੰਜੇ ਚੋਰ ਭੱਜ ਗਏ ਭਗੌੜੇ ਹੋ ਕੇ।
ਹਰੇ ਗੁਣ ਗਾਵਤੀ ਗਾਵਤੀ।
ਗੁਰਮੁਖਾ ਅੱਖਾਂ ਦੇ ਅਰਥ ਨਹੀਂ ਕੀਤੇ ਐਵੇਂ ਤੁਰ ਜਾਣਾ ਗਾ। ਪੰਜ ਭਾਗੇ ਦਾ ਕੀਤਾ।
ਪੰਚ ਭਾਗੇ ਚੋਰ ਸਹਜੇ ਸੁਖੈਨੋ।
ਚੋਰ ਪੰਜ ਜਿਹੜੇ ਭੱਜ ਗਏ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਸਹਿਜੇ ਸੁਖੈਨੋ, ਸਹਿਜੇ ਸੁਖ ਦਾ ਐਨ ਘਰ ਹੋ ਗਏ ਹਾਂ। ਸਹਿ ਸਰੂਪ ਜੋ ਸੁੱਖਾਂ ਦਾ ਘਰ ਹੈ, ਉਸ ਦੀ ਪ੍ਰਾਪਤੀ ਹੋ ਗਈ ਹੈ।
ਹਰੇ ਗੁਣ ਗਾਵਤੀ ਗਾਵਤੀ।
ਜੋ ਹਰੀ ਦਾ ਰੂਪ ਸਤਿਗੁਰੂ ਹਨ, ਗਾਵਤੀ ਗਾਉਣੇ ਯੋਗ ਜੋ ਸਤਿਗੁਰੂ ਪਰਮੇਸ਼ਰ ਦੇ ਸਰੂਪ ਲੱਖਣਾਂ ਦੇ, ਤਟਸਥੀ ਲੱਖਣਾਂ ਦੇ ਗੁਣ ਹਨ, ਉਹਨਾਂ ਗੁਰਾਂ ਦੇ ਨਾਲ ਗਾਵਤੀ ਜੋ ਗਾਉਣੇ ਯੋਗ ਸਤਿਗੁਰੂ ਹਨ, ਉਹਨਾਂ ਨਾਲ ਮਿਲ ਕੇ ਜੋ ਜਗਿਆਸੂਆਂ ਦੀ ਬੁੱਧੀ ਹਰੀ ਦੇ ਗੁਣਾਂ ਨੂੰ ਗਾਉਂਦੀ ਹੈ, ਮਨ ਕਰਕੇ ਹਰੀ ਦੇ ਗੁਣਾਂ ਨੂੰ ਗਾਉਂਦੀ ਹੈ, ਤਨ ਕਰਕੇ ਗਾ ਗਾਵਤੀ, ਹਾਂ ਜੀ।
ਗਾਵਤੀ ਗਾਵਤੀ ਦਰਸ ਪਿਆਰ।
ਅਤੇ ਉਹਨਾਂ ਨੂੰ ਪਰਮੇਸ਼ਰ ਗਾਵਤੀ ਜੋ ਸਤਿਗੁਰੂ ਆ ਗਾਉਣ ਵਾਲੇ, ਉਹਨਾਂ ਦੁਆਰਾ ਜਿਹਨਾਂ ਨੂੰ ਪਰਮੇਸ਼ਰ ਦੇ ਦਰਸ਼ਨ ਦਾ ਪਿਆਰ ਹੈ, ਉਹ ਹਰੀ ਦੇ ਗੁਣਾਂ ਨੂੰ ਮਨ ਕਰਕੇ ਗਾਉਂਦੇ ਹੈ, ਬਾਣੀ ਕਰਕੇ ਗਾਉਂਦੇ ਹੈ, ਸਰੀਰ ਕਰਕੇ ਰੋਮ ਰੋਮ ਕਰਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹੈ, ਦਰਸ਼ਨ ਦਾ ਪਿਆਰ ਹੈ ਜਿਨ੍ਹਾਂ ਨੂੰ। ਇਸ ਪ੍ਰਕਾਰ ਹਰੇ ਗੁਣ ਗਾਵਤੀ, ਹਰੀ ਦੇ ਗੁਣਾਂ ਨੂੰ ਜਗਿਆਸੂਆਂ ਦੀ ਬੁੱਧੀ ਜਿਹੜੀ ਹੈ ਉਹਦੇ ਗੁਣਾਂ ਨੂੰ ਪਰਾ ਬਾਣੀ ਦੁਆਰਾ ਵੀ ਉਚਾਰਨ ਕਰਦੀ ਹੈ ਅਤੇ ਪਸੰਤੀ ਵਾਰਾ ਬਾਣੀ ਦੁਆਰਾ ਵੀ ਉਚਾਰਦੇ ਹਨ, ਮਧਮਾ ਦੁਆਰਾ ਵੀ ਗਾਉਂਦੇ ਹਨ ਅਤੇ ਬੈਖਰੀ ਬਾਣੀ ਦੁਆਰਾ ਵੀ ਹਰੀ ਦੇ ਦਰਸ਼ਨਾਂ ਦੇ ਪਿਆਰ ਨਾਲ ਗਾਉਂਦੇ ਹਨ। ਇਸ ਬਾਲਕ ਅਵਸਥਾ 'ਚ ਵੀ ਗਾਉਂਦੇ ਹਨ ਅਤੇ ਕਿਸ਼ੋਰ ਅਵਸਥਾ 'ਚ ਵੀ ਗਾਉਂਦੇ ਹੈ, ਯੁਵਾ ਅਵਸਥਾ 'ਚ ਵੀ ਗਾਉਂਦੇ ਹੈ, ਢਲਦੀ ਜਵਾਨੀ 'ਚ ਵੀ ਗਾਉਂਦੇ ਹੈ, ਬਿਰਧ ਅਵਸਥਾ 'ਚ ਵੀ ਗਾਉਂਦੇ ਹੈ, ਦਰਸ਼ਨ ਦੇ ਪਿਆਰ ਵਿੱਚ ਪਏ ਹੋਏ। ਹਰੀ ਗੁਣ ਹਰੇ ਗੁਣ ਗਾਵਤੀ ਗਾਵਤੀ ਗਾਵਤੀ, ਜੋ ਹਰੀ ਦੇ ਗੁਣਾਂ ਦੇ ਤਾਈਂ ਸਾਧ ਸੰਗਤ ਜੀ ਗਾਵਤੀ ਪਿੱਛੇ ਜੋ ਮਹਾਤਮਾ ਦੀ ਪੰਕਤੀ ਹਰੀ ਦੇ ਗੁਣਾਂ ਨੂੰ ਗਾਉਂਦੀ ਸੀ ਪਿੱਛੇ, ਅਤੇ ਜਿਹੜੀ ਹੁਣ ਗਾਉਂਦੀ ਹੈ ਸੰਗਤਾਂ ਦੇ ਗੁਣਾਂ, ਮਹਾਰਾਜ ਦੇ ਗੁਣਾਂ ਨੂੰ, ਅੱਗੇ ਨੂੰ ਭਵਿੱਖ ਕਾਲ ਨੂੰ ਜਿਹੜੇ ਹਰੀ ਦੇ ਗੁਣਾਂ ਨੂੰ ਗਾਉਣਗੇ, ਉਹ ਸਾਰਿਆਂ ਨੂੰ ਦਰਸ਼ਨ ਦਾ ਪਿਆਰ ਮਹਾਰਾਜ ਸਾਹਿਬ ਬਖਸ਼ਣਗੇ।
ਰਹਾਉ। ਜੈਸੀ ਕਰੀ ਪ੍ਰਭ ਮੋ ਸਿਉ ਮੋ ਸਿਉ।
ਜਿਹੀ ਜੀ ਸੱਚੇ ਪਾਤਸ਼ਾਹ ਨੇ ਸਾਡੇ ਨਾਲ ਪਰਉਪਕਾਰ ਵਾਲੀ ਪ੍ਰੀਤੀ ਕੀਤੀ ਹੈ, ਅਕਿਰਤ ਘਣਾਂ ਨੂੰ ਪਾਲਦਾ ਪ੍ਰਭ ਨਾਨਕ ਸਤ ਬਖਸ਼ਿੰਦ ਮੋਹ ਸਿਉ, ਮੈਨੂੰ ਸਹੁੰ ਹੈ, ਸੁਗੰਧ ਹੈ ਉਸ ਪਰਮੇਸ਼ਰ ਦੀ, ਜਿਹੀ ਜੀ ਮੇਰੇ ਨਾਲ ਸੱਚੇ ਪਾਤਸ਼ਾਹ ਨੇ ਪ੍ਰੀਤੀ ਕੀਤੀ ਹੈ ਅਤੇ ਮੋਹ ਆਦਿਕਾਂ ਦੇ ਤਾਈਂ ਸਾਡੇ ਨੂੰ ਮੇਟ ਕਰਕੇ ਸੱਚੇ ਪਾਤਸ਼ਾਹ ਨੇ
ਐਸੀ ਹਉ ਕੈਸੇ ਕਰੂੰ।
ਜਿਵੇਂ ਸਾਡੇ ਨਾਲ ਪ੍ਰੀਤੀ ਕਰੀ ਹੈ, ਮੈਂ ਸੱਚੇ ਪਾਤਸ਼ਾਹ ਤੋ ਸਿਉ ਐਸੇ ਹਉ ਕੈਸੇ ਕਰੂੰ, ਤੁਹਾਡੇ ਨਾਲ ਪ੍ਰੀਤੀ ਮੈਂ ਕਿਸ ਪ੍ਰਕਾਰ ਕਰ ਸਕਦਾ ਹਾਂ? ਆਪ ਤਾਂ ਮਹਾਰਾਜ ਪਰਉਪਕਾਰੀ ਹੋ, ਅਕਿਰਤ ਘਣਾਂ ਦੀ ਪਾਲਣਾ ਕਰਦੇ ਹੋ ਤੇ ਸੱਚੇ ਪਾਤਸ਼ਾਹ ਮਾਤਾ ਦੇ ਗਰਭ ਵਿੱਚ ਸਾਡੀ ਪਾਲਣਾ ਕੀਤੀ, ਪਰਾ ਬਾਣੀ ਦੁਆਰਾ ਗਰਭ ਦੀ ਅੱਗ ਤੋਂ ਬਚਾ ਕੇ ਰੱਖਿਆ ਹੈ। ਜਿਸ ਵਕਤ ਜਨਮ ਧਾਰਿਆ ਸੀ ਉਦੋਂ ਅਸਲਾਂ ਵਿੱਚ ਮਾਤਾ ਦੇ ਦੁੱਧ ਦਿੱਤਾ ਹੈ ਅਤੇ ਜਿਸ ਵਕਤ ਸਿਆਣੇ ਹੋਏ ਉਸ ਵੇਲੇ ਸਗਲੇ ਦੀਨੇ ਭੋਜਨ ਖਾਨ ਸਾਰੀ ਸੂਝ ਦਿੱਤੀ ਹੈ। ਬਾਲ ਅਵਸਥਾ ਤੁਝੇ ਪਿਆਰਾ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਇਹ ਇਹੀ ਜੀ ਮੇਰੇ ਨਾਲ ਸੱਚੇ ਪਾਤਸ਼ਾਹ ਨੇ ਪਹਿਲਾਂ ਗਰਭ ਦੇ ਵਿੱਚ ਰੱਖਿਆ ਕਰਨ ਦੀ ਪ੍ਰੀਤੀ ਕੀਤੀ ਹੈ, ਫਿਰ ਬਾਲਕ ਅਵਸਥਾ ਸਾਡੀ ਪਾਲਣਾ ਕਰਨ ਦੀ ਜੋ ਦੁੱਧ ਨਹੀਂ ਸੀ, ਜੋ ਦੰਦ ਨਹੀਂ ਸੀ ਉਹ ਦੁੱਧ ਦਿੱਤਾ ਹੈ। ਫਿਰ ਕਿਸ਼ੋਰ ਅਵਸਥਾ 'ਚ ਭੋਜਨ ਖਾਣ ਦੀ ਜਾਂਚ ਦੱਸੀ ਹੈ, ਜੋ ਅਵਸਥਾ 'ਚ ਸਾਰੇ ਸਮਝਾਂ ਦਿੱਤੀਆਂ ਹਨ। ਇਉਂ ਮੇਰੇ ਨਾਲ ਪ੍ਰੀਤੀ ਸਾਰੀਆਂ ਅਵਸਥਾ 'ਚ ਜਿਸ ਪ੍ਰਕਾਰ ਦੀ ਕੀਤੀ ਹੈ, ਮੈਂ ਉਸ ਦੀ ਸੁਗੰਧ ਖਾ ਕੇ ਕਹਿੰਦੀ ਹਾਂ ਕਿ ਐਸੀ
ਐਸੀ ਹਉ ਕੈਸੇ ਕਰੂੰ।
ਐਸੀ ਤੋ ਸਿਉ ਹੇ ਪਰਮੇਸ਼ਰ ਮੈਂ ਪ੍ਰੀਤੀ ਕਿਵੇਂ ਕਰ ਸਕਦੇ ਹਾਂ, ਸਾਡੇ 'ਚ ਕਿੱਥੇ ਬਲ ਹੈ ਤੇ ਆਪ ਹੀ ਕਿਰਪਾ ਕਰੋ ਤਾਂ ਸਾਡਾ ਪਿਆਰ ਨਿਭ ਸਕਦਾ ਹੈ ਆਪਦੇ ਨਾਲ।
ਹਿਓ ਤੁਮਾਰੇ ਬਲ ਬਲੇ।
ਹੇ ਮਹਾਰਾਜ, ਹਿਰਦਾ ਸਾਡਾ ਸਾਡਾ ਤੁਹਾਥੋਂ ਬਲਿਹਾਰ ਬਲਿਹਾਰ ਜਾਂਦਾ ਹੈ
ਬਲ ਬਲੇ ਬਲ ਗਈ।
ਅਤੇ ਬਲ ਬਲ ਹੇ ਪ੍ਰਕਾਸ਼ ਸਰੂਪ ਪਰਮੇਸ਼ਰ, ਮਨ ਬਾਣੀ ਸਰੀਰ ਕਰਕੇ ਆਪ ਤੋਂ ਬਲਿਹਾਰ ਜਾਂਦੀ ਹੈ ਸਾਡੀ ਬਿਰਤੀ।
ਪਹਿਲੇ ਪੈ ਸੰਤ ਪਾਏ।
ਪਹਿਲਾਂ ਮਹਾਰਾਜ ਸੰਤਾਂ ਦੇ ਚਰਨਾਂ 'ਚ ਪਏ ਅਤੇ ਸੰਤਾਂ ਦੀ ਸੰਗਤ ਨੂੰ ਪ੍ਰਾਪਤ ਕੀਤਾ।
ਧਿਆਏ ਧਿਆਏ ਪ੍ਰੀਤ ਲਾਏ।
ਫਿਰ ਧਿਆਉਣੇ ਯੋਗ ਪਰਮੇਸ਼ਰ ਨੂੰ ਧਿਆ ਕੇ ਪ੍ਰੀਤੀ ਲਾਉਣਾ ਕੀਤੀ, ਗੁਰਾਂ ਦੇ ਚਰਨੀ ਪਾ ਕੇ ਆਪਣੇ ਆਪ ਨੂੰ।
ਪ੍ਰਭ ਥਾਨ ਤੇਰੋ ਕੇਹਰੋ।
ਅਤੇ ਮਹਾਰਾਜ ਉਹ ਕਿਹੜਾ ਥਾਂ ਹੈ ਸੱਚੇ ਪਾਤਸ਼ਾਹ ਆਪ ਕਾ,
ਜਿਤ ਜੰਤਨ ਕਰ ਵਿਚਾਰ।
ਜਿੱਥੇ ਜੀਆਂ ਦੀ ਸਾਰਿਆਂ ਦੇ ਨਿਰਣੇ ਕਰ ਰਹੇ ਹੋ, ਸਾਰਿਆਂ ਦੇ ਅੰਦਰ ਬੈਠ ਕੇ ਮਹਾਰਾਜ ਸਾਖੀ ਰੂਪ ਹੋ ਕੇ ਸਭ ਦਾ ਨਿਰਣਾ ਕਰ ਰਹੇ ਹੋ। ਕਿਹੜਾ ਥਾਂ ਬਗ ਦਸੀਏ, ਬਰੁਣ ਲੋਕ ਦਸੀਏ ਅਤੇ ਸ਼ਿਵਪੁਰੀ ਦਸੀਏ, ਵਿਸ਼ਨਪੁਰੀ ਦਸੀਏ ਅਤੇ ਇੰਦਰਪੁਰੀ ਦਸੀਏ, ਕਿਹੜਾ ਕਿਹੜਾ ਥਾਂ ਦਸੀਏ? ਮਹਾਰਾਜ ਜਨਤਾ ਦੇ ਹਿਰਦਿਆਂ 'ਚ ਹੀ ਬੈਠਾ ਸਾਰਿਆਂ ਦੇ ਵਿਚਾਰ ਕਰ ਰਿਹਾ, ਨਿਰਣਾ ਕਰ ਰਿਹਾ ਹੈ ਤੂੰ।
ਅਨਿਕ ਦਾਸ ਕੀਰਤ ਕਰਹਿ ਤੁਹਾਰੀ।
ਅਨੇਕਾਂ ਸੇਵਕ ਆਪਦੇ ਸੱਚੇ ਪਾਤਸ਼ਾਹ ਆਪਦੀ ਮਹਿਮਾ ਕੀਰਤੀ ਕਰ ਰਹੇ ਹਨ।
ਸੋਈ ਮਿਲਿਓ ਜੋ ਭਾਵਤੋ।
ਹੇ ਮਹਾਰਾਜ, ਜੋ ਆਪਦੀ ਭਾਵਨਾ ਸਰਧਾ ਕਰਦਾ ਤੁਹਾਨੂੰ ਭਾਉਂਦਾ ਹੈ, ਉਹ ਆਪਦੇ ਨਾਲ ਮਿਲਿਆ ਹੈ।
ਜਨ ਨਾਨਕ ਠਾਕੁਰ ਰਹਿਓ ਸਮਾਏ।
ਸਤਿਗੁਰੂ ਜੀ ਕਹਿੰਦੇ ਹਨ ਕਿ ਜਿਹੜਾ ਪ੍ਰਸ਼ਨ ਹੈ ਕਿ ਕਿਹੜੇ ਥਾਂ 'ਚ ਤੂੰ ਬੈਠ ਕੇ ਨਿਰਣਾ ਕਰਦਾ ਹੈ, ਹਜ਼ੂਰ ਕਹਿੰਦੇ ਸਾਰਿਆਂ ਥਾਵਾਂ 'ਚ ਹੀ ਮਹਾਰਾਜ ਸਮਾਇਆ ਹੋਇਆ, ਸਭਨਾਂ ਥਾਵਾਂ 'ਚ ਜਿਹੀ ਜਿਹੀ ਕਿਸੇ ਦੀ ਕਰਨੀ ਹੈ ਉਹਦਾ ਲੇਖਾ ਕਰ ਰਿਹਾ ਹੈ, ਵਿਆਪਕ ਹੈ ਤੂੰ।
ਏਕ ਤੂੰ ਹੀ ਤੂੰ ਹੀ ਤੂੰ ਹੀ।
ਇੱਕੋ ਹੀ ਮਹਾਰਾਜ ਭੂਤਕਾਲ 'ਚ ਸੀ ਤੂੰ, ਇੱਕੋ ਹੀ ਹੁਣ ਵਰਤਮਾਨ ਸਮੇਂ 'ਚ ਹੈ, ਇੱਕੋ ਹੀ ਤੂੰ ਮਹਾਰਾਜ ਭਵਿੱਖ ਕਾਲ ਨੂੰ ਹੋਵੇਂਗਾ, ਇੱਕੋ ਹੀ ਤੂੰ ਹੀ ਮਹਾਰਾਜ ਜੀਵਾਂ ਦੇ ਅੰਦਰ ਹੈ, ਇੱਕੋ ਤੂੰ ਹੀ ਈਸ਼ਰ ਰੂਪ ਹੈ, ਇੱਕੋ ਹੀ ਸੁਧ ਸਰੂਪ ਹੈ ਤੂੰ, ਇੱਕੋ ਹੀ ਸੱਚੇ ਪਾਤਸ਼ਾਹ ਜਾਗਰਤ ਅਵਸਥਾ ਦਾ ਸਾਖੀ ਹੈ, ਸੁਪਨ ਅਵਸਥਾ ਦਾ ਸਾਖੀ ਹੈ, ਸੁਖੁਪਤ ਅਵਸਥਾ ਤੂੰ ਹੀ ਤੂੰ ਇੱਕ ਸਾਖੀ ਹੈ।
ਕਾਨੜਾ ਮਹੱਲਾ ਪੰਜਵਾ ਘਰ ਅੱਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤਿਆਗੀਐ ਗੁਮਾਨ ਮਾਨ।
ਸਤਿਗੁਰੂ ਸਾਹਿਬ ਜੀ ਸਿੱਖਿਆ ਦਿੰਦੇ ਹਨ ਹੰਕਾਰ ਛੱਡਣ ਵਾਸਤੇ। ਇੱਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਫਰਮਾਉਂਦੇ ਹਨ।
ਤਿਆਗੀਐ ਗੁਮਾਨ ਮਾਨ।
ਹੇ ਭਾਈ, ਜਿਹੜਾ ਗੁਮਾਨ ਹੈ, ਹੰਕਾਰ ਹੈ ਗੁਣਾਂ ਦਾ, ਗੋ ਇੰਦਰੀਆਂ ਦੇ ਅੰਦਰ, ਗੋ ਵੇਦਾਂ ਸ਼ਾਸਤਰਾਂ ਦੁਆਰਾ ਕਿ ਮੈਂ ਬੜਾ ਵਿਦਵਾਨ ਹਾਂ, ਮੈਂ ਬੜਾ ਸਿਆਣਾ ਹਾਂ, ਮੈਂ ਬੜੇ ਸਾਧਨ ਕਰਦਾ ਹਾਂ, ਮੇਰੇ ਜੈਸਾ ਕੋਈ ਤਪੱਸੀ ਨਹੀਂ, ਇਹ ਸਾਧਨਾਂ ਦਾ ਜਿਹੜਾ ਗੁਮਾਨ ਹੈ ਇਸ ਨੂੰ ਵੀ ਤਿਆਗਣਾ ਕਰੀਏ। ਤੇ ਮਾਨ, ਮਾਣ ਦੀ ਜਿਹੜਾ ਇੱਛਾ, ਮੇਰਾ ਲੋਕ ਸਤਿਕਾਰ ਕਰਨ, ਮੇਰੇ ਜਲੂਸ ਕੱਢਣ, ਮੈਨੂੰ ਪਾਲਕੀਆਂ 'ਚ ਲਿਜਾ ਕੇ ਮੇਰਾ ਸਤਿਕਾਰ ਕਰਨ, ਸਾਰੇ ਧੰਨਵਾਦ ਕਰਨ, ਇਹ ਮਾਣ ਦੀ ਇੱਛਾ ਵੀ ਛੱਡ ਦੇ।
ਪੇਖਤਾ
ਆਪਦੇ ਗੁਣਾਂ ਦਾ ਹੰਕਾਰ ਤੇ ਕਿਸੇ ਤੋਂ ਸਤਿਕਾਰ ਕਰਨ ਦੀ ਮਾਣ ਦੀ ਇੱਛਾ ਇਹ ਮਨ ਵਿੱਚੋਂ ਤਿਆਗ ਦੇ।
ਪੇਖਤਾ ਦਇਆਲ ਲਾਲ।
ਹੇ ਭਾਈ, ਤੇਰੇ ਸਾਰਿਆਂ ਸੁਭਾਵਾਂ ਨੂੰ ਵੇਖਣ ਵਾਲਾ ਹੈ ਦਇਆ ਦਾ ਘਰ। ਜੋ ਲਾਲ ਪਿਆਰਾ ਵੇਖ ਰਿਹਾ, ਜਿਹੀ ਕਰਤੂਤ ਕਰਦਾ, ਉਹ ਤੋਂ ਲੁਕੀ ਛਿਪੀ ਹੋਈ ਨਹੀਂ ਹੈ, ਸਾਰਿਆਂ ਦਾ ਉਹ ਪ੍ਰਕਾਸ਼ ਦਾ ਰੂਪ ਹੈ।
ਹਾਂ ਹਾਂ ਮਨ ਚਰਨ ਰੇਨ।
ਹਾਂ ਹਾਂ, ਖਬਰਦਾਰ ਹੋ ਜਾ ਮਨਾ, ਖਬਰਦਾਰ ਹੋ ਜਾ, ਹੋਰ ਪਾਸੇ ਲੱਗਦਾ ਹੈ, ਮਹਾਰਾਜ ਦੇ ਚਰਨਾਂ ਦੀ ਧੂੜ ਬਣ ਜਾ। ਹਾਂ ਹਾਂ, ਨਾ ਮਨਾ ਨਾ ਕਰ, ਤੇਰੇ ਹਾੜੇ ਕੱਢਦੇ ਆ, ਇਸ ਪਾਸੇ ਨਾ ਲੱਗ, ਭਗਤ ਜਾਂਦੇ ਉਹ ਕਹਿੰਦੇ ਆ, ਮਹਾਰਾਜ ਦੇ ਚਰਨਾਂ ਦੀ ਧੂੜ ਬਣ। ਹਾਂ ਹਾਂ, ਨਾ ਨਾ ਮਨਾ, ਮਾਣ ਦੀ ਇੱਛਾ ਨਾ ਕਰ, ਨਾ ਤੂੰ ਹੰਕਾਰ ਕਰ ਆਪਦੇ ਗੁਣਾਂ ਦਾ, ਮਹਾਰਾਜ ਦੇ ਚਰਨਾਂ ਦੀ ਧੂੜ ਬਣ।
ਰਹਾਉ ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ।
ਹਰੀ ਦੇ ਜਿਹੜੇ ਸੰਤ ਹਨ, ਉਹਨਾਂ ਦੇ ਮੰਤਰ ਉਪਦੇਸ਼ ਦੁਆਰਾ ਗੋਪਾਲ ਦਾ ਧਿਆਨ ਕਰਿਆ ਕਰ ਵਿਆਪਕ ਜਾਣ ਕੇ, ਫਿਰ ਤੈਨੂੰ ਨਿਰਗੁਣ ਸਰੂਪ ਦਾ ਗਿਆਨ ਪ੍ਰਾਪਤ ਹੋਵੇਗਾ।
ਹਿਰਦੈ ਗੋਬਿੰਦ ਗਾਏ,
ਹਿਰਦਿਓਂ ਦਿਲੋਂ ਲਾ ਕੇ ਗੋਬਿੰਦ ਨੂੰ ਗਾਉਣਾ ਕਰ।
ਚਰਨ ਕਮਲ ਪ੍ਰੀਤ ਲਾਏ।
ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦੀ ਦੇ ਨਾਲ ਪ੍ਰੀਤੀ ਲਾਉਣਾ ਕਰ, ਜੋ ਚਰਨ ਅਧਿਸ਼ਟਾਨ ਸਰੂਪ ਹੈ, ਕਮਲਵਤ ਨਿਰਲੇਪ ਰਹਿਣ ਵਾਲਾ ਹੈ, ਉਸ ਦੇ ਨਾਲ ਪ੍ਰੀਤੀ ਲਾ।
ਦੀਨ ਦਇਆਲ ਮੋਹਨ,
ਅਤੇ ਉਹ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਮੋਹ ਨਾਲ ਸਾਰਿਆਂ ਨੂੰ ਆਪਦੀ ਮਾਇਆ ਨਾਲ ਮੋਹਿਤ ਕਰਨ ਵਾਲਾ ਹੈ, ਭਗਤਾਂ ਨੂੰ ਆਪਦੀ ਪ੍ਰੀਤ 'ਚ ਮੋਹਿਤ ਕਰਨ ਵਾਲਾ ਹੈ।
ਕਿਰਪਾਲ ਦਇਆਲ ਮਾਇਆ ਧਾਰ।
ਹੇ ਕਿਰਪਾ ਦੇ ਘਰ ਪਰਮੇਸ਼ਰ, ਜਿਵੇਂ ਪਿਛਲੇ ਭਗਤਾਂ ਤੇ ਦਇਆ ਕਰਕੇ ਕਿਰਪਾ ਦ੍ਰਿਸ਼ਟੀ ਕਰਦਾ ਸੀ, ਇਵੇਂ ਸਾਡੇ ਤੇ ਵੀ ਦਿਆਲਤਾ ਧਾਰੋ ਕਰੋ ਆਪ।
ਨਾਨਕ ਮੰਗੈ ਨਾਮ ਦਾਨ।
ਸਤਿਗੁਰੂ ਜੀ ਕਹਿੰਦੇ ਨੇ, ਹੇ ਗੁਰਸਿੱਖ, ਇਉਂ ਬੇਨਤੀ ਕਰ ਆਪਣੇ ਮਨ ਦੁਆਰਾ, ਹੇ ਸੱਚੇ ਪਾਤਸ਼ਾਹ ਨਾਮ ਦਾ ਦਾਨ ਅਸੀਂ ਮੰਗਦੇ ਹਾਂ।
ਤਜ ਮੋਹ ਭਰਮ ਸਗਲ ਅਭਿਮਾਨ।
ਮੋਹ ਛੱਡ ਦੇ ਸਰੀਰਾਂ ਦਾ, ਭਰਮ ਛੱਡ ਦੇ ਸਰੂਪ ਦਾ, ਅਤੇ ਸਾਰਾ ਮਹਾਨ ਸਾਧਨਾ ਦਾ ਜਿਹੜਾ ਹਿਰਦੇ 'ਚ ਮੰਨੀ ਬੈਠਾ ਇਹ ਵੀ ਤਿਆਗ ਦੇ।
ਕਾਨੜਾ ਮਹੱਲਾ ਪੰਜਵਾਂ।
ਅਪਮਾਨ ਕਰਨਾ ਵੀ ਛੱਡ ਦੇ ਕਿਸੇ ਦਾ।
ਕਾਨੜਾ ਮਹੱਲਾ ਪੰਜਵਾਂ। ਪ੍ਰਭ ਕਹਿਨ ਮਲਨ ਦਹਨ ਹਰ,
ਲੈ ਲੈ
ਪ੍ਰਭ ਕਹਿਨ ਮਲਨ ਦਹਨ ਲਹਿਨ ਗੁਰ ਮਿਲੇ।
ਲਹਿਣ ਜਿਨ੍ਹਾਂ ਦੇ ਸਾਧ ਸੰਗਤ ਜੀ ਲਹਿਣੇ ਆ, ਮੱਥੇ ਦੇ ਭਾਗ ਹਨ, ਉਹਨਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਜੀ ਮਿਲੇ ਹੈ। ਸਤਿਗੁਰਾਂ ਦੇ ਨਾਲ ਮਿਲ ਕਰਕੇ ਹੁਣ ਪੜ੍ਹੋ ਆਪ ਤੋਂ,
ਪ੍ਰਭ ਕਹਿਨ ਮਲਨ ਦਹਨ
ਜਿਹੜਾ ਵਾਹਿਗੁਰੂ ਦੇ ਜਸ ਨੂੰ ਕਹਿਣਾ ਹੈ, ਇਹ ਮਲਨ ਜਿਹੜੇ ਅੰਤःਕਰਨ ਨੂੰ ਮਲੀਨ ਕਰਨ ਵਾਲੇ ਆ, ਤਮੋ ਗੁਣ ਆਦਿਕ, ਉਹ ਲਹਿ ਜਾਂਦੇ ਹਨ, ਅੰਦਰੋਂ ਮਿਟ ਜਾਂਦੇ ਹਨ। ਪ੍ਰਭੂ ਦੇ ਜਸ ਕਹਿਣੇ ਕਰਕੇ ਮਲੀਨ ਕਰਨ ਵਾਲੇ ਜਿਹੜੇ ਸੰਸਕਾਰ ਹੈ ਉਹ ਸੜ ਜਾਂਦੇ ਅੰਦਰ ਹੀ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ। ਪਰਮੇਸ਼ਰ ਦੇ ਜਸ ਕਹਿਣਾ ਰੂਪ ਅਗਨੀ ਹੈ, ਇਹਦੇ ਕਹਿਣੇ ਕਰਕੇ ਮਲਨ ਪਾਪ ਜਿਹੜੇ ਹਨ ਚਿੱਤ ਨੂੰ ਕਰਨ ਵਾਲੇ ਸੜ ਜਾਂਦੇ ਹਨ।
ਲਹਨ ਗੁਰ ਮਿਲੇ।
ਜਿਨ੍ਹਾਂ ਦੇ ਲਹਿਣ ਮੱਥੇ ਦੇ ਭਾਗ ਹੈ, ਉਹਨਾਂ ਨੂੰ ਸਤਿਗੁਰੂ ਜੀ ਮਿਲੇ ਹਨ।
ਆਨ ਨਹੀਂ ਉਪਾਉ,
ਇਦੋਂ ਬਿਨਾਂ ਹੋਰ ਕੋਈ ਉਪਾਅ ਨਹੀਂ ਹੈ। ਸਤਿਗੁਰਾਂ ਦੇ ਨਾਲ ਭਾਗਾਂ ਨਾਲ ਮਿਲ ਕਰਕੇ ਪਰਮੇਸ਼ਰ ਦੇ ਜਸ ਨੂੰ ਜਿਹੜਾ ਕਹਿਣਾ, ਇਹ ਪਾਪਾਂ ਦੀ ਮਲੀਨਤਾ ਉਹ ਲਹਿੰਦੀ ਹੈ, ਮਿਟਦੀ ਹੈ, ਪਾਪ ਸੜ ਜਾਂਦੇ ਹਨ।
ਆਨ ਨਹੀਂ ਉਪਾਉ।
ਸਤਿਗੁਰਾਂ ਤੋਂ ਬਿਨਾਂ ਹੋਰ ਕੋਈ ਉਪਾਅ ਯਤਨ ਨਹੀਂ ਹੈ।
ਰਹਾਉ। ਤਟਨ ਖਟਨ ਜਟਨ ਹੋਮਨ,
ਜੇ ਕਰਕੇ ਤਟਨ ਤੀਰਥਾਂ ਦੇ ਕਿਨਾਰਿਆਂ ਤੇ ਬੈਠੇ ਰਹੀਏ ਜਾ ਕੇ, ਅਤੇ ਖਟਣ ਛੇ ਸ਼ਾਸਤਰਾਂ ਨੂੰ ਪੜ੍ਹ ਲਈਏ, ਅਤੇ ਖਟਣ ਖੇ ਛੇ ਭੇਖਾਂ ਨੂੰ ਧਾਰਨ ਕਰ ਲਈਏ, ਛੇ ਜੋਗੀ ਜੰਗਮ ਸਰੇੜੇ ਸੰਨਿਆਸੀ ਤੇ ਦਰਵੇਸ਼ ਆਦਿਕਾਂ ਨੂੰ, ਤੇ ਖਟਣ ਖਟ ਵੇ ਖਟਣ ਜੇ ਖਟ ਅੰਗ ਵੇਦ ਦੇ ਪੜ੍ਹ ਲਈਏ, ਸਿੱਖਿਆ ਕਲਪ ਨਿਰੁਕਤ ਜੋਤਿਸ ਪਿੰਗਲ ਆਦਿਕ
ਜਟਨ ਹੋਮਨ
ਅਤੇ ਜਟਨ ਜਟਾਂ ਸਰੀਰ ਦੇ ਉੱਤੇ ਧਾਰ ਲਈਏ ਅਤੇ ਫਿਰ ਹੋਮਨ ਹਵਨ ਕਰਨ ਲੱਗ ਜਾਈਏ।
ਨਾਹੀ ਡੰਡ ਧਾਰ ਸੁਆਉ।
ਅਤੇ ਡੰਡ ਤਡੰਡੀ ਸੰਨਿਆਸੀ ਹੁੰਦੇ ਹਨ। ਲੋਟਾ ਲੋਟਾ ਲਗੋਟਾ ਅਤੇ ਸੋਟਾ, ਤਿੰਨ ਚੀਜ਼ਾਂ ਰੱਖਣੀਆਂ। ਇੱਕ ਪੀਣ ਪਾਉਣੀ, ਇੱਕ ਹੱਥ 'ਚ ਪਾਣੀ ਵਾਲਾ ਪਾਤਰ ਰੱਖਣਾ, ਇੱਕ ਸੋਟਾ ਰੱਖਣਾ, ਇਹ ਡੰਡ ਹੈ। ਇਹਨਾਂ ਡੰਡਾਂ ਦੇ ਧਾਰਨੇ ਕਰਕੇ ਵੀ ਪਰਮੇਸ਼ਰ ਦਾ ਸਵਾਦ ਨਹੀਂ ਆ ਸਕਦਾ। ਇਸੇ ਪ੍ਰਕਾਰ ਜਿੰਨਾ ਚਿਰ ਲੋਕ ਦੰਡ, ਪਿਤਰ ਦੰਡ, ਦੇਵ ਦੰਡ ਇਹ ਅੰਦਰ ਧਾਰਨ ਕੀਤੇ ਹੋਏ ਹੈ, ਮਿਟ ਮਿਟੇ ਨਹੀਂ, ਉਹਨਾਂ ਚਿਰ ਪਰਮੇਸ਼ਰ ਦਾ ਰਸ ਨਹੀਂ ਆਉਂਦਾ। ਜੇ ਡੰਡ ਧਾਰ ਲਈਏ ਕਿਸੇ ਰਾਜਿਆਂ ਤੋਂ, ਜਿਵੇਂ ਬਿਕਰਮਾਜੀਤ ਤੋਂ ਕਿਸੇ ਨੇ ਡੰਡ ਲਿਆ ਸੀ ਚੋਰ ਨੇ, ਇਹ ਡੰਡ ਆਦਿਕ ਵੀ ਧਾਰਨ ਕਰ ਲਈਏ, ਤਰਦੰਡੀ ਸੰਨਿਆਸੀ ਵੀ ਬਣ ਜਾਈਏ, ਇਸ ਪ੍ਰਕਾਰ ਪਰਮੇਸ਼ਰ ਦਾ ਸਵਾਦ ਪ੍ਰਯੋਜਨ ਪਰਮ ਲਾਭ ਨਹੀਂ ਪ੍ਰਾਪਤ ਹੁੰਦਾ ਹੈ।
ਜਤਨ ਭੰਤਨ ਤਪਨ ਭ੍ਰਮਨ।
ਜੇ ਜਤੀਆਂ ਵਾਂਗੂ ਉਤੋਂ ਬ੍ਰਹਮਚਰਜ ਰੱਖ ਲਈਏ, ਜਤ ਪਹਾਰਾ ਜਿਵੇਂ ਮਹਾਰਾਜ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ, ਇਹਨਾਂ ਗੁਣਾਂ ਤੋਂ ਬਗੈਰ ਉਤੋਂ ਬ੍ਰਹਮਚਰਜ ਨੂੰ ਰੱਖਣ ਦੇ ਯਤਨ ਕਰੀਏ। ਇਸ ਪ੍ਰਕਾਰ ਜਤੀਆਂ ਦੇ ਭੰਤਨ ਤਰ੍ਹਾਂ ਕਰ ਲਈਏ, ਅਨੇਕ ਪ੍ਰਕਾਰ ਦੇ ਕਰਮ ਉਪਾਸਨਾ ਆਦਿਕ ਯਤਨ ਕਰ ਲਈਏ, ਭੰਤਨ ਤਰ੍ਹਾਂ ਤਰ੍ਹਾਂ ਦੇ ਗਿਆਨ, ਜਿਸ ਪ੍ਰਕਾਰ ਭਾਂਤ ਪ੍ਰਕਾਸ਼ ਕਰਨ ਵਾਲੇ ਪੱਚੀ ਪ੍ਰਕਿਰਤੀਆਂ ਤੱਤਾਂ ਦਾ ਗਿਆਨ ਜਿਹੜਾ ਹੈ, ਪੰਜਾਂ ਤੱਤਾਂ ਦਾ, ਇਹਨਾਂ ਨੇ ਸਾਂਖੀਆਂ ਨੇ ਇਹਨੂੰ ਗਿਆਨ ਮੰਨਿਆ ਹੈ। ਇਸ ਪ੍ਰਕਾਰ ਦੇ ਭਾਂਤ ਤਰ੍ਹਾਂ ਤਰ੍ਹਾਂ ਦੇ ਸ਼ਾਸਤਰਾਂ ਦੇ ਸਿਧਾਂਤ ਨੂੰ ਜਾਣ ਲਈਏ
ਤਪਨ ਭ੍ਰਮਨ।
ਅਤੇ ਤਪ ਕਰ ਲਈਏ, ਜਲ ਧਾਰਾ ਕਰ ਲੈਣੀ, ਭੁੱਖੇ ਤਿਹਾਏ ਰਹਿਣਾ, ਵਰਤ ਰੱਖਣੇ ਇਤਿਆਦਿ ਤਪ ਕਰ ਲਈਏ। ਤਪ ਰਾਜਸੀ ਤਾਪ ਇੰਦਰੀਆਂ ਦਾ ਦਮਨ ਕਰਨਾ, ਮਨ ਦੇ ਸੰਕਲਪ ਨਾ ਮਿਟਣੇ ਅਤੇ ਕਿ ਸ਼ਾਂਤ ਕੀ ਤਾਪ ਕਥਾ Kirtan ਚ ਮਨ ਨੂੰ ਜੋੜਨਾ, ਇਹ ਇਹ ਸ਼ਾਂਤ ਕੀ ਤਪ ਇੱਥੇ ਨਹੀਂ ਗ੍ਰਹਿਣ ਕਰਨਾ। ਰਾਜਸੀ ਤਪ ਇੰਦਰੀਆਂ ਨਿਰੋਧ ਕਰਨਾ ਤੇ ਮਨ 'ਚ ਵਾਸ਼ਨਾ ਬਣੀ ਰਹਿਣੀ। ਤੇ ਤਾਮਸੀ ਤਪ ਜਲ ਧਾਰਾ ਕਰਨੀ, ਵਰਖਾ ਸਹਾਰਨੀ, ਧੂਣੀਆਂ ਤਾਉਣੀਆਂ ਇਤਿਆਦਿਕ ਤਪਾਂ ਨੂੰ ਕਰ ਲਈਏ, ਚਿੱਤ ਦੀ ਇਕਾਗਰਤਾ ਹੋਏ ਤੋਂ ਬਿਨਾਂ।
ਭ੍ਰਮਨ।
ਇਹ ਭਰਮਦੇ ਰਹੀਏ ਸਾਰੇ ਚੌਂ ਧਾਮਾਂ ਵਿੱਚ, ਬਦਰੀ ਨਾਰਾਇਣ ਆਦਿਕਾਂ 'ਚ ਅਤੇ ਇਸੇ ਪ੍ਰਕਾਰ ਵੈਜਨਾਥ ਆਦਿਕਾਂ 'ਚ, ਕਾਂਸੀ ਵਿੱਚ, ਕਾਂਤੀਪੁਰੀ ਆਦਿਕਾਂ 'ਚ ਭਰਮਣਾ ਕਰੀਏ।
ਅਨਕ ਕਥਨ ਕਥਤੇ
ਅਨੇਕਾਂ ਸ਼ਾਸਤਰਾਂ ਦੇ ਕਥਨ ਵਾਲੇ ਹੋ ਕੇ ਕਥਾ ਨੂੰ ਕਥਨ ਕਰ ਲਈਏ, ਸਿਆਣੇ ਬਣ ਜਾਈਏ, ਵਿਦਵਾਨ ਬਣ ਜਾਈਏ, ਕਥਾ ਨੂੰ ਕਸਦੇ ਹਨ।
ਨਹੀਂ ਥਾਹ ਪਾਈ ਠਾਉ।
ਇਸ ਪ੍ਰਕਾਰ ਸਰੂਪ ਰੂਪੀ ਥਾਂ ਦੀ ਥਾਂ ਨਹੀਂ ਕਿਸੇ ਨੇ ਪਾਈ, ਹਾਥ ਨਹੀਂ ਪਾਈ, ਬਿਰਤੀ ਗੋਚਰ ਨਹੀਂ ਹੋਇਆ ਸਰੂਪ। ਇਸ ਮਿੱਥਣ ਕਰਕੇ ਉਂਗਲੀ ਦੇ ਇਸ਼ਾਰੇ ਨਾਲ ਉਹ ਨਹੀਂ ਕਹਿ ਸਕਦੇ ਕਿ ਆਹ ਮੇਰਾ ਸਰੂਪ ਹੈ। ਇਉਂ ਹਾਥ ਨਹੀਂ ਕਿਸੇ ਨੂੰ ਪਾਈ ਜਿੰਨਾ ਚਿਰ ਬ੍ਰਹਮਾਕਾਰ ਬਿਰਤੀ ਨਹੀਂ ਬਣੀ। ਸੰਸਾਰਾਕਾਰ ਬਿਰਤੀ ਹੈ, ਵਿਸ਼ਿਆਕਾਰ ਬਿਰਤੀ ਹੈ, ਉਹ ਤੁਰੀਆ ਪਦ ਰੂਪੀ ਥਾਂ ਦੀ ਹਾਥ ਨਹੀਂ ਕਿਸੇ ਨੂੰ ਪ੍ਰਾਪਤ ਹੋਈ ਹੈ।
ਸੋਧ ਸਗਰ ਸੋਧਨਾ।
ਇਹ ਸੋਧੇ ਆ ਸਾਰੇ ਵੇਦ ਸ਼ਾਸਤਰ, ਸਾਰੇ ਸਾਧਨ ਵਿਧਾਨ ਦੇ, ਵਿਰਾਗ ਵੇ ਖੜ ਸੰਮਤੀ ਮੋਖ ਇੱਛਾ ਆਦਿਕ, ਯੋਗ ਦੇ ਯਮ ਨੇਮ ਆਸਨ ਪ੍ਰਾਣਾਯਾਮ ਧਾਰਨਾ ਧਿਆਨ, ਕਰਮਾਂ ਦੇ ਨਿਤ ਨਿਮਿਤ ਆਦਿਕ, ਇਹ ਸਾਰੇ ਸੋਧ ਖੋਜ ਖੋਜ ਕੇ ਸਾਧਨਾਂ ਨੂੰ ਦੇਖਿਆ ਹੈ।
ਸੁਖ ਨਾਨਕਾ ਭਜ ਨਾਉ।
ਮਹਾਰਾਜ ਕਹਿੰਦੇ ਸੁੱਖ ਨਹੀਂ ਹੋਇਆ, ਸਾਧਨ ਕਰਕੇ ਵਿਛੋੜੇ ਕਰਕੇ ਕਲਪਦੇ ਰਹਿੰਦੇ ਆ। ਤਪ ਤਪ ਲੋਹ ਲੋਹ ਹਾਥ ਮਰੋਰੋਂ, ਬਾਵਲ ਹੋਈ ਸੋ ਸੌ ਲੋਰੋਂ। ਇੱਕ ਸੁੱਖ ਇਸ ਗੱਲ 'ਚ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ ਮਹਾਰਾਜ ਦੇ ਨਾਮ ਦਾ ਭਜਨ ਕਰੋ।
ਸੁਖ ਨਾਨਕਾ ਭਜ ਨਾਉ।
ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਸੁੱਖ ਹੁੰਦਾ, ਹੋਰ ਕਿਸੇ ਪ੍ਰਕਾਰ ਸੁੱਖ ਨਹੀਂ ਪ੍ਰਾਪਤ ਹੁੰਦਾ ਹੈ।